ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Jaswinder Kaur ਪੰਜਾਬ ਤੋਂ। ਤੇ ਅੱਜ ਮੇਰੇ ਬੱਚਿਆਂ ਦੀ ਫਰਮਾਇਸ਼ ਸੀ ਕਿ ਅਸੀਂ ਲੱਛੇਦਾਰ ਪਰੌਂਠੇ ਖਾਣੇ ਆ। ਅੱਜ ਸੰਡੇ ਹੈ ਤੇ ਕਹਿੰਦੇ ਸਾਨੂੰ ਪਰੌਂਠੇ ਚਾਹੀਦੇ ਆ, ਲੇਟ ਉੱਠੇ ਨੇ ਸਾਰੇ, ਕਿ ਅਸੀਂ ਲੱਛੇਦਾਰ ਪਰੌਂਠੇ ਖਾਣੇ ਆ। ਬੱਚਿਆਂ ਦੀ ਅੱਜ ਫਰਮਾਇਸ਼ ਸੀ ਤੇ ਉਹਦੇ ਲਈ ਆਪਾਂ ਨੇ ਇੱਕ ਪੇੜਾ ਕਰ ਲਿਆ। ਆਮ ਪਰੌਂਠੀ ਨਾਲੋਂ ਭਾਰਾ ਪੇੜਾ ਕੀਤਾ ਆਪਾਂ। ਇਹਨੂੰ ਵੇਲ ਲੈਣਾ ਪਹਿਲਾਂ, ਬਹੁਤ ਹੀ ਸਵਾਦ ਲੱਗਦਾ ਹੈ ਮਸਾਲੇ ਵਾਲਾ ਲੱਛੇਦਾਰ ਪਰੌਂਠਾ, ਮਸਾਲੇਦਾਰ ਪਰੌਂਠਾ ਬਹੁਤ ਹੀ ਵਧੀਆ ਸਵਾਦ ਲੱਗਦਾ ਹੈ ਜੀ ਇਹ ਬਣ ਕੇ। ਮੈਂ ਤੁਹਾਨੂੰ ਅੱਜ ਇਹਦੀ ਸਾਰੀ ਰੈਸਪੀ, ਮੈਂ ਕਿਹਾ ਚਲੋ ਹੁਣ ਬੱਚਿਆਂ ਦੀ ਤਾਂ ਫਰਮਾਇਸ਼ ਆਏਗੀ, ਆਪਾਂ ਰੈਸਪੀ ਵੀ ਇਹਦੀ ਸ਼ੇਅਰ ਕਰਦੀ ਹੈ ਜਿਸ ਤੁਹਾਡੇ ਨਾਲ ਵੀ ਸਾਰਿਆਂ ਨਾਲ। ਇਸ ਤਰ੍ਹਾਂ ਆਪਾਂ ਨੇ ਇਹਨੂੰ ਵੇਲ ਲਿਆ, ਬੜਾ ਸਵਾਦ ਲੱਗਦਾ ਇਹ ਬਣ ਕੇ। ਘਿਓ ਆਪਾਂ ਨੇ ਚੰਗੀ ਤਰ੍ਹਾਂ ਲਗਾਉਣਾ ਇਹਦੇ ਤੇ, ਚੰਗੀ ਤਰ੍ਹਾਂ ਦੇਖੋ ਘਿਓ ਲਗਾ ਲਿਆ ਇਹਦੇ ਤੇ ਪੂਰਾ, ਕੋਈ ਵੀ ਕੋਨਾ ਨਹੀਂ ਛੁੱਟਣਾ ਚਾਹੀਦਾ ਇਹਦਾ। ਚੰਗੀ ਤਰ੍ਹਾਂ ਨਾਲ ਘਿਓ ਲਗਾ ਲਿਆ ਤੇ ਆਪਾਂ ਇਹਦੇ ਤੇ ਹੁਣ ਪਾਵਾਂਗੇ ਆਪਣੇ ਸਵਾਦ ਅਨੁਸਾਰ ਨਮਕ। ਇੱਕੋ ਜਗ੍ਹਾ ਤੇ ਨਹੀਂ ਪਾਣਾ ਆਪਾਂ ਨੇ, ਫੈਲਾ ਕੇ ਪਾਣਾ ਹੈ। ਬੜਾ ਸੌਖੇ ਤਰੀਕੇ ਨਾਲ ਬਣਦਾ ਤੇ ਬਹੁਤ ਹੀ ਸਵਾਦ ਪਰੌਂਠਾ ਬਣਦਾ ਇਹ। ਨਮਕ, ਕਾਲੀ ਮਿਰਚ, ਜਵੈਣ, ਇੱਕ ਚੁਟਕੀ ਹਲਦੀ, ਥੋੜੀ ਜਿਹੀ ਹਲਦੀ ਪਾਣੀ ਆਪਾਂ ਨੇ, ਬਹੁਤ ਜ਼ਿਆਦਾ ਨਹੀਂ ਪਾਣੀ। ਤੇ ਇਹਦੇ ਚ ਪਾ ਦੇਣੀ ਆਪਾਂ ਨੇ ਨਾਲੇ ਦੇਗੀ ਮਿਰਚ। ਤੁਸੀਂ ਮਸਾਲੇ ਆਪਣੇ ਹਿਸਾਬ ਨਾਲ ਜਿੰਨਾ ਤੁਸੀਂ ਖਾਂਦੇ ਹੋ ਨਮਕ ਘੱਟ ਵੱਧ ਉਹਦੇ ਨਾਲ ਹੀ ਪਾ ਸਕਦੇ ਹੋ, ਠੀਕ ਹੈ ਨਾ। ਤੇ ਇਹਦੇ ਵਿੱਚ ਪਾ ਦੇਣਾ ਆਪਾਂ ਨੇ ਜੀਰਾ। ਤੇ ਫਿਰ ਆਪਾਂ ਨੇ ਇਹਦੇ ਚ ਪਾ ਦੇਣੀ ਹੈ ਕਸੂਰੀ ਮੇਥੀ ਥੋੜੀ ਜੀ ਮਸਲ ਕੇ। ਇਹ ਪਰੌਂਠਾ ਲੱਛੇਦਾਰ ਮਸਾਲੇ ਵਾਲਾ ਪਰੌਂਠਾ ਤਾਂ ਬਹੁਤ ਹੀ ਵਧੀਆ ਲੱਗਦਾ। ਉਸ ਤੋਂ ਬਾਅਦ ਆਪਾਂ ਨੇ ਚਾਕੂ ਜਾਂ ਫਿਰ ਆਪਣੇ ਕੋਲ ਜੇ ਪੀਜ਼ਾ ਕਟਰ ਹੈਗਾ ਉਹਦੀ ਸਹਾਇਤਾ ਨਾਲ ਇਹਦੇ ਪੀਸ ਇਸ ਤਰ੍ਹਾਂ ਕੱਟ ਲੈਣੇ ਲੰਬਾਈ 'ਚ। ਜੇ ਚਾਕੂ ਹੈਗਾ ਤੁਹਾਡੇ ਕੋਲ ਤਾਂ ਤੁਸੀਂ ਚਾਕੂ ਨਾਲ ਕੱਟ ਲਓ, ਜੇ ਤੁਹਾਡੇ ਕੋਲ ਕੋਈ ਕਟਰ ਹੈਗਾ ਪੀਜ਼ੇ ਦਾ ਤਾਂ ਤੁਸੀਂ ਉਹਦੇ ਨਾਲ ਕੱਟ ਲਓ। ਫਿਰ ਇੱਕ ਇੱਕ ਲੇਅਰ ਇਹਦੀ ਚੁੱਕਦੇ ਜਾਣਾ ਤੇ ਉਹਨੂੰ ਇਸ ਤਰ੍ਹਾਂ ਗੋਲ ਕਰੀ ਜਾਣਾ।
ਫਿਰ ਇਹ ਇੱਕ ਲੇਅਰ ਗੋਲ ਹੋ ਗਈ, ਉਹਨੂੰ ਦੂਜੀ ਦੇ ਉੱਪਰ ਰੱਖ ਦੇਣਾ ਆਪਾਂ ਨੇ, ਫਿਰ ਉਹਨੂੰ ਵੀ ਗੋਲ ਕਰੀ ਜਾਣਾ। ਇਸੇ ਤਰ੍ਹਾਂ ਆਪਾਂ ਸਾਰੀਆਂ ਲੇਅਰਾਂ ਨੂੰ ਗੋਲ ਕਰ ਦੇਣਾ। ਤੇ ਇੱਕ ਸਾਈਡ ਤੇ ਆਪਾਂ ਨੇ ਤਵਾ ਵੀ ਰੱਖਿਆ ਹੋਇਆ ਗਰਮ ਹੋਣ ਵਾਸਤੇ, ਤਾਂ ਜੋ ਕੰਮ ਆਪਣਾ ਛੇਤੀ ਛੇਤੀ ਹੋ ਜੇ। ਇਹ ਨਹੀਂ ਆਪਾਂ ਵੇਲ ਲਿਆ ਤੇ ਤਵਾ ਬਾਅਦ ਚ ਗਰਮ ਰੱਖਿਆ, ਇਦਾਂ ਨਹੀਂ, ਆਪਾਂ ਕੰਮ ਕਰਨਾ ਸਾਰਾ ਫਾਸਟ। ਤੇ ਅੱਜ ਬੱਚਿਆਂ ਨੂੰ ਮਜ਼ੇਦਾਰ ਨਾਸ਼ਤਾ ਸਵੇਰ ਦਾ ਕਰਾ ਕੇ ਖੁਸ਼ ਕਰਾ ਦੇਣਾ, ਉਹਨਾਂ ਦੀ ਮਨਪਸੰਦ ਦਾ ਇਹ ਨਾਸ਼ਤਾ ਹੈ। ਸੰਡੇ ਹੁੰਦਾ ਤੇ ਬੱਚਿਆਂ ਦੀ ਫਰਮਾਇਸ਼ ਹੋ ਜਾਂਦੀ ਹੈ ਸਵੇਰੇ ਇਹ ਖਾਣਾ ਹੈ। ਤੇ ਮੈਨੂੰ ਵੀ ਹੁੰਦਾ ਕਿ ਘਰ ਦੀਆਂ ਸਾਫ਼ ਸੁਥਰੀਆਂ ਚੀਜ਼ਾਂ ਆਪਾਂ ਦਈਏ ਬੱਚਿਆਂ ਨੂੰ ਬਣਾ ਕੇ। ਦੇਖੋ ਕੁਝ ਇਸ ਤਰ੍ਹਾਂ ਦਾ ਬਣ ਜਾਣਾ ਇਹਨੇ, ਇਹ ਸਾਰੇ ਲੱਛੇ ਬਣ ਕੇ ਤਿਆਰ ਹੋ ਜਾਣੇ ਇਹਦੇ। ਥੋੜਾ ਜਿਹਾ ਘਿਓ ਲਾ ਲੈਣਾ ਆਪਾਂ ਨੇ ਇਹਨੂੰ, ਪਹਿਲਾਂ ਹੱਥ ਨਾਲ ਹੀ ਥੋੜਾ ਵੇਲ ਲੈਣਾ, ਇਸ ਤਰ੍ਹਾਂ ਫੈਲਾਈ ਜਾਓ। ਬੜਾ ਸਵਾਦ ਲੱਗਦਾ ਇਹ, ਇਹ ਖਾਣ ਚ ਐਂ ਲੱਗਦਾ ਜਿਵੇਂ ਤੰਦੂਰ ਵਿੱਚ ਬਣਾਇਆ ਹੋਵੇ, ਕਿਉਂਕਿ ਲੱਛੇਦਾਰ ਹੈ ਨਾ, ਲੱਛੇਦਾਰ ਤਾਂ ਲੋਕੀ ਜ਼ਿਆਦਾ ਬਣਾਉਂਦੇ ਆ ਆਪਣੇ ਤੰਦੂਰ 'ਚ, ਪਰ ਇਹ ਤਵੇ ਤੇ ਵੀ ਬਹੁਤ ਵਧੀਆ ਬਣਦਾ। ਆਪਾਂ ਨੇ ਇਹਨੂੰ ਅੱਧਾ ਵੇਲਣਾ ਇਸੇ ਤਰ੍ਹਾਂ। ਚਲੋ ਇਹ ਅੱਧਾ ਵੇਲ ਗਿਆ ਆਪਣਾ। ਹੁਣ ਆਪਾਂ ਇਹਦੇ ਤੇ ਥੋੜਾ ਥੋੜਾ ਧੂੜਾ ਲਗਾਵਾਂਗੇ। ਸੁੱਕਾ ਆਟਾ ਲੱਗ ਗਿਆ ਆਪਣਾ, ਧੂੜਾ ਲੱਗ ਗਿਆ। ਫੈਲਾ ਕੇ ਲਾਣਾ ਇਹਨੂੰ ਵੀ ਜੀ। ਤੇ ਇਹ ਦੂਜੀ ਸਾਈਡ ਵੀ ਪਰਤਤੀ ਆਪਾਂ ਨੇ, ਇਹਦੇ ਤੇ ਵੀ ਧੂੜਾ ਲਾ ਦੇਣਾ। ਤੇ ਹੁਣ ਇਹਨੂੰ ਹਲਕੇ ਹੱਥਾਂ ਨਾਲ ਵੇਲਣਾ ਹੈ, ਬਹੁਤਾ ਜ਼ੋਰ ਨਹੀਂ ਲਾਣਾ, ਨਹੀਂ ਤੇ ਇਹ ਸਾਰੇ ਲੱਛੇ ਨੇ ਨਾ ਜਿਹੜੇ ਆਪਣੇ ਟੁੱਟ ਜਾਣੇ ਆ। ਇਹ ਦੇਖਣ 'ਚ ਹੀ ਇੰਨਾ ਵਧੀਆ ਲੱਗ ਰਿਹਾ ਤੇ ਇਹ ਖਾਣ 'ਚ ਕਿੰਨਾ ਵਧੀਆ ਹੋਏਗਾ ਇਹ। ਮੇਰੀ ਤਾਂ ਹਮੇਸ਼ਾ ਕੋਸ਼ਿਸ਼ ਇਹੀ ਹੁੰਦੀ ਹੈ ਕਿ ਬੱਚਿਆਂ ਨੂੰ ਕਦੀ ਭਟੂਰੇ ਛੋਲੇ, ਪੂੜੀ ਛੋਲੇ, ਮਸਾਲਾ ਛੋਲੇ, ਸਾਰੀਆਂ ਚੀਜ਼ਾਂ ਘਰ ਹੀ ਬਣਾ ਬਣਾ ਕੇ ਦੇਵਾਂ। ਮੈਂ ਸਾਰੀਆਂ ਰੈਸਪੀਆਂ ਹੌਲੀ ਹੌਲੀ ਤੁਹਾਡੇ ਨਾਲ ਸ਼ੇਅਰ ਕਰਦੀ ਜਾਊਂਗੀ। ਬਹੁਤ ਵਧੀਆ ਬਣਦੀਆਂ ਘਰ 'ਚ ਚੀਜ਼ਾਂ। ਦੇਖੋ ਕਿੰਨਾ ਵਧੀਆ ਵੇਲ ਕੇ ਤਿਆਰ ਹੋ ਗਿਆ ਆਪਣਾ ਪਰੌਂਠਾ। ਤੇ ਆਪਾਂ ਇਹਨੂੰ ਹੁਣ ਤਵੇ ਤੇ ਸੇਕਾਂਗੇ, ਠੀਕ ਹੈ ਜੀ। ਚਲੋ ਦਿਖਾਉਂਦੇ ਹਾਂ ਤੁਹਾਨੂੰ ਹੁਣ ਇਹ ਕਿਵੇਂ ਰੈਡੀ ਹੋਏਗਾ। ਹਾਂਜੀ, ਤੇ ਤਵਾ ਆਪਣਾ ਚੰਗੀ ਤਰ੍ਹਾਂ ਤਪ ਚੁੱਕਾ ਹੈ। ਇਹਦੇ ਉੱਪਰ ਹੁਣ ਆਪਾਂ ਨੇ ਲਾਣਾ ਘਿਓ ਤੇ ਮੀਡੀਅਮ ਫਲੇਮ ਤੇ ਬਣਾਉਣਾ ਇਹ ਪਰੌਂਠਾ, ਤੇਜ਼ ਤੇ ਨਹੀਂ ਬਣਾਉਣਾ। ਤੇਜ਼ ਤੇ ਇਹ ਜਲ ਸਕਦਾ ਹੈ, ਸਿਮ ਤੇ ਕੱਚਾ ਰਹਿ ਜਾਏਗਾ, ਮੀਡੀਅਮ 'ਚ ਬਹੁਤ ਸੋਹਣਾ ਬਣ ਕੇ ਤਿਆਰ ਹੋ ਜਾਂਦਾ। ਠੀਕ ਹੈ ਜੀ, ਆਪਾਂ ਨੇ ਹੁਣ ਇਹਦੇ ਤੇ ਘਿਓ ਲਗਾਤਾ ਹੈ।
ਤੇ ਹੁਣ ਇਹ ਦੇਖਣਾ ਆਪਣਾ ਫਸਟ ਕਲਾਸ ਪਰੌਂਠਾ ਬਣ ਕੇ ਤਿਆਰ ਹੋ ਜਾਣਾ। ਥੋੜੀ ਦੇਰ ਬਾਅਦ ਆਪਾਂ ਨੇ ਇਹਨੂੰ ਪਲਟਾ ਲੈਣਾ। ਦੇਖੋ, ਇਹ ਪੱਕਣਾ ਸ਼ੁਰੂ ਹੋ ਗਿਆ। ਹੁਣ ਆਪਾਂ ਨੇ ਫੇਰ ਤੋਂ ਇਹਨੂੰ ਪਲਟਾ ਲੈਣਾ। ਦੋ ਵਾਰੀ ਪਲਟਾ ਲਿਆ, ਦੇਖੋ ਇਹ ਇਧਰੋਂ ਵੀ ਪੱਕਣਾ ਸ਼ੁਰੂ ਹੋ ਗਿਆ। ਹੁਣ ਆਪਾਂ ਇਹਦੇ ਤੇ ਘਿਓ ਲਗਾ ਦੇਣਾ। ਘਿਓ ਚੰਗੀ ਤਰ੍ਹਾਂ ਲਗਾਉਣਾ, ਲੱਛਾ ਪਰਾਂਠਾ ਤਾਂ ਹੀ ਆਪਣਾ ਬਹੁਤਾ ਸਵਾਦ ਲੱਗਦਾ ਜੇ ਇਹਨੂੰ ਘਿਓ ਚੰਗੀ ਤਰ੍ਹਾਂ ਲਾ ਕੇ ਚੰਗੀ ਤਰ੍ਹਾਂ ਪਕਾਇਆ ਹੋਵੇ। ਥੋੜਾ ਥੋੜਾ ਦਬਾਉਂਦੇ ਜਾਓ ਤੇ ਦੂਜੇ ਪਾਸੇ ਵੀ ਇਹਦੇ ਆਪਾਂ ਨੇ ਘਿਓ ਲਾ ਦੇਣਾ। ਘਿਓ ਬਿਲਕੁਲ ਕਿਨਾਰਿਆਂ ਤੇ ਵੀ ਲੱਗਣਾ ਚਾਹੀਦਾ ਹੈ ਤੇ ਵਿੱਚ ਵੀ ਲੱਗਣਾ ਚਾਹੀਦਾ ਇਹਦੇ। ਇਹਨੂੰ ਫੇਰ ਤੋਂ ਪਲਟਾ ਦਿਓ। ਦੇਖੋ, ਇੱਧਰਲੀ ਸਾਈਡ ਆਪਣੀ ਪੱਕ ਗਈ ਹੈ, ਥੋੜੀ ਜਿਹੀ ਹੋਰ ਪਕਾਵਾਂਗੇ। ਕਿੰਨੀ ਵਧੀਆ ਲੱਗ ਰਹੀ ਹੈ ਆਪਣੀ ਪੱਕ ਕੇ। ਬਸ ਇਹਨੂੰ ਪਲਟਾਉਂਦੇ ਜਾਓ ਥੋੜੀ ਥੋੜੀ ਦੇਰ ਬਾਅਦ ਤੇ ਘਿਓ ਲਾਉਂਦੇ ਜਾਓ ਇੱਥੇ। ਇਹਦੇ ਲੱਛੇ ਆਪਾਂ ਨੂੰ ਸਾਫ਼ ਦਿਖਾਈ ਦੇ ਰਹੇ ਨੇ। ਇਹ ਦੇਖੋ, ਇਹਦੇ ਲੱਛੇ ਨੇ, ਇਹ ਜਿਹੜੇ ਬਣ ਕੇ ਤਿਆਰ ਹੋ ਰਹੇ ਨੇ, ਇਹ ਸਾਰੇ ਲੱਛੇ ਨੇ ਇਹਦੇ। ਇਹ ਬਿਲਕੁਲ ਬਾਜ਼ਾਰ ਵਰਗਾ ਲੱਗ ਰਿਹਾ ਪਰੌਂਠਾ। ਤੇ ਇਹ ਘਿਓ ਆਪਾਂ ਤਾਂ ਚੰਗੀ ਤਰ੍ਹਾਂ ਲਗਾਇਆ। ਦੇਖੋ, ਇਹਦੇ ਇੱਕ ਸਾਈਡ ਤੇ ਨਹੀਂ, ਦੂਜੀ ਸਾਈਡ ਤੇ ਵੀ ਬਹੁਤ ਵਧੀਆ ਲੱਛੇ ਬਣ ਕੇ ਤਿਆਰ ਹੋਏ। ਦੇਖੋ, ਬਹੁਤ ਹੀ ਵਧੀਆ ਲੱਛੇ ਦੋਨੋਂ ਸਾਈਡ ਤੋਂ। ਨਹੀਂ ਤਾਂ ਆਮ ਬਣਾਉਂਦੇ ਇੱਕ ਸਾਈਡ ਤੋਂ ਲੱਛੇ ਦਿਖਦੇ, ਦੂਜੇ ਸਾਈਡ ਤੋਂ ਪਤਾ ਹੀ ਨਹੀਂ ਲੱਗਦਾ, ਪਰ ਇਹ ਬਹੁਤ ਹੀ ਵਧੀਆ। ਇਹ ਦੇਖੋ, ਦੋਨੋਂ ਸਾਈਡ ਤੋਂ ਸਾਡੇ ਲੱਛੇਦਾਰ ਪਰੌਂਠੀ। ਇਹ ਦੇਖੋ, ਮੈਂ ਨੇੜੇ ਤੋਂ ਦਿਖਾਨੀ ਆ।
ਇਹ ਲੱਛੇਦਾਰ ਪਰੌਂਠੀ ਸਾਡੀ ਬਣ ਕੇ ਤਿਆਰ ਹੋ ਗਈ ਹੈ। ਬਹੁਤ ਹੀ ਵਧੀਆ ਲੱਛੇ ਬਣੇ ਆ ਇਹਦੇ। ਤੇ ਬੱਚਿਆਂ ਦਾ ਬ੍ਰੇਕਫਾਸਟ ਅੱਜ ਦਾ ਤਿਆਰ ਹੋ ਹੋ ਰਿਹਾ ਮੇਰਾ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਇਹਨੂੰ ਬਣਾਉਣ ਦੀ ਕੋਸ਼ਿਸ਼ ਕਰਿਓ, ਇਹ ਬਹੁਤ ਹੀ ਵਧੀਆ ਬਣਦੇ ਨੇ ਜੀ। ਤੇ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਵੀ ਦੱਸਿਓ ਤੁਸੀਂ ਹੋਰ ਕਿਹੜੀ ਰੈਸਪੀ ਦੇਖਣਾ ਚਾਹੁੰਦੇ ਹੋ, ਕਿਹੜੀ ਰੈਸਪੀ ਸਿੱਖਣਾ ਚਾਹੁੰਦੇ ਹੋ। ਤੇ ਵੀਡੀਓ ਪਸੰਦ ਆਏ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।